ਖਜ਼ਾਨਾਂ ਦੇ ਵਿੱਚੋਂ ਮਾਇਆ ਆਈ ਆ, ਸੋ ਖਜ਼ਾਨੇ ਸਤਿਗੁਰੂ ਭਰਪੂਰ ਕਰੇ। ਅੰਮ੍ਰਿਤ ਵੇਲੇ ਤੋਂ ਲੈ ਕੇ ਸਾਰੇ ਕਵੀਸ਼ਰੀ ਜਥਿਆਂ ਤੋਂ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸ਼ਮੇਸ਼ ਪਾਤਸ਼ਾਹ ਦੇ ਪਾਵਨ ਜੀਵਨ ਦੇ ਵਿੱਚੋਂ ਆਪਾਂ ਇਤਿਹਾਸ ਸਰਵਣ ਕਰ ਰਹੇ ਹਾਂ। ਹੁਣ ਜਿੰਨਾ ਸਮਾਂ ਬਾਕੀ ਆ, ਉਹ ਸਮੇਂ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਜਿਨ੍ਹਾਂ ਨੇ ਆਪਣੇ ਚਰਨ ਮੁਬਾਰਕ ਮੱਦੋਕੇ ਨਗਰ, ਦੌਧਰ ਨਗਰ ਤੇ ਲੋਪੋ ਨਗਰ ਵਿਖੇ ਪਾਏ ਆ 1688 ਬਿਕਰਮੀ ਦੇ ਵਿੱਚ। ਸਾਥੀਆਂ ਨੇ ਵਿਚਾਰ ਕੀਤੀ ਵੀ ਛੇਵੇਂ ਪਾਤਸ਼ਾਹ ਦੇ ਇਤਿਹਾਸ ਦੇ ਵਿੱਚੋਂ ਚਾਰ ਸਤਰਾਂ ਸਾਂਝੀਆਂ ਕਰ ਜਾਵਾਂ। ਮਾਤਾ ਸੁਲੱਖਣੀ ਹੋਈ ਆ ਚੱਬੇ ਨਗਰ ਦੇ ਰਹਿਣ ਵਾਲੀ, ਜਿਹਦੇ ਘਰ ਦੇ ਵਿੱਚ ਕੋਈ ਪੁੱਤ ਧੀ ਨਾ ਹੋਇਆ। ਕਹਿੰਦੇ ਮਾਵਾਂ ਭਾਵੇਂ ਹੋਵਣ ਪਰੀਆਂ, ਸਾਹੀਂ ਘਰੀਂ ਵਿਆਹਵਣ ਮਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ, ਜੇ ਗਲ ਲਾਲਾਂ ਦਾ ਹਾਰ ਨਾ ਹੋਵੇ। ਮਾਂ ਧੁੰਮਾਂ ਮਾਰਦੀ ਪਰਮਾਤਮਾ ਨੂੰ ਕੋਸਦੀ ਆ ਰਹੀ ਆ। ਮੂਹਰੇ ਭਾਈ ਗੁਰਦਾਸ ਸਾਹਿਬ ਜੀ ਮਿਲ ਗਏ। ਮਾਂ, ਕੀ ਦੁੱਖ ਆ? ਉਹਨੇ ਆਪਣਾ ਦੁੱਖ ਦੱਸਿਆ ਵੀ ਬੜੇ ਮੈਂ ਟੂਣੇ ਟਾਮਣ, ਬੜੇ ਗੁੱਗਾ ਭੈਰੋ ਮਨਾਏ, ਪਰ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੋਈ। 60 ਸਾਲ ਦੀ ਉਮਰ ਹੋ ਗਈ। ਭਾਈ ਗੁਰਦਾਸ ਜੀ ਨੇ ਦੱਸ ਪਾਈ ਛੇਵੇਂ ਪਾਤਸ਼ਾਹ ਦੀ ਵੀ ਮਾਤਾ, ਮੀਰੀ ਪੀਰੀ ਦੇ ਮਾਲਕ ਤੁਹਾਡੇ ਨਜ਼ਦੀਕ ਆਏ ਹੋਏ ਨੇ, ਜਿੱਥੇ ਅੱਜ ਗੁਰਦੁਆਰਾ ਸੰਘਰਾਣਾ ਸਾਹਿਬ ਬਣਿਆ ਹੋਇਆ, ਉੱਥੇ ਪਾਤਸ਼ਾਹ ਦਾ ਰੈਣ ਬਸੇਰਾ ਏ। ਤੂੰ ਉਹਨਾਂ ਕੋਲੇ ਅਰਦਾਸ ਬੇਨਤੀ ਕਰ। ਮਾਂ ਅਰਦਾਸ ਬੇਨਤੀ ਕਰਦੀ ਆ, ਸੱਚੇ ਪਾਤਸ਼ਾਹ, ਮੇਰੀ ਗਰੀਬਣੀ ਦੀ ਝੋਲੀ ਵਿੱਚ ਇੱਕ ਪੁੱਤਰ ਦੀ ਦਾਤ ਪਾ ਦਿਓ। ਪਰ ਪਾਤਸ਼ਾਹ ਨੇ ਆਪਣੇ ਮੁਖਾਰਬਿੰਦ ਵਿੱਚੋਂ ਕਹਿੰਦਾ, ਮਾਂ, ਤੇਰਾ ਹੁਣ ਪੁੱਤ ਧੀ ਖਿਡਾਉਣ ਦੀ ਉਮਰ ਨਹੀਂ, ਤੇਰੀ ਉਮਰ ਆ ਮਾਲਾ ਫੜ ਕੇ ਵਾਹਿਗੁਰੂ ਦਾ ਸਿਮਰਨ ਕਰਨ ਦੀ, ਤੇਰੇ ਤਾਂ ਭਾਗਾਂ ਦੇ ਵਿੱਚ ਕੋਈ ਪੁੱਤ ਨਹੀਂ ਲਿਖਿਆ। ਮਾਂ ਉਦਾਸ ਹੋ ਗਈ। ਫਿਰ ਭਾਈ ਗੁਰਦਾਸ ਜੀ ਮਿਲਦੇ ਨੇ। ਭਾਈ ਗੁਰਦਾਸ ਨੇ ਇੱਕ ਤਰਤੀਬ ਦੱਸੀ, ਮਾਂ, ਜਦੋਂ ਕਿਸੇ ਕੋਲੇ ਮੰਗਣ ਜਾਈਏ, ਉਦੋਂ ਨੀਵੇਂ ਹੋ ਕੇ ਜਾਈਦਾ। ਜਦੋਂ ਤੈਨੂੰ ਸਤਿਗੁਰਾਂ ਨੇ ਕਿਹਾ ਸੀ ਵੀ ਤੇਰੇ ਸੱਤ ਜਨਮ ਤੱਕ ਪੁੱਤਰ ਨਹੀਂ ਲਿਖਿਆ, ਲਿਖਿਆ ਨਹੀਂ ਪੁੱਤਰ ਮਾਤਾ ਤੇਰੇ ਲਲਾਟ ਮੇ। ਮਾਤਾ, ਜੇ ਤੂੰ ਉਦੋਂ ਹੀ ਕਹਿ ਦਿੰਦੀ ਵੀ ਸੱਚੇ ਪਾਤਸ਼ਾਹ, ਉੱਥੇ ਜੇ ਲਿਖਣ ਨਹੀਂ ਰਹਿ ਗਿਆ, ਹੁਣ ਲਿਖ ਦੋ, ਉੱਥੇ ਵੀ ਤੁਸੀਂ ਲਿਖਣ ਵਾਲੇ ਸੀ, ਇੱਥੇ ਵੀ ਤੁਸੀਂ ਲਿਖਣ ਵਾਲੇ ਆ। ਜਿਵੇਂ ਭਾਈ ਗੁਰਦਾਸ ਨੇ ਪਾਤਸ਼ਾਹ ਨੂੰ ਬੇਨਤੀ ਦੱਸਣ ਬਾਰੇ ਤਰਤੀਬ ਦੱਸੀ, ਮਾਂ ਸੁਲੱਖਣੀ ਪਾਤਸ਼ਾਹ ਦੇ ਚਰਨਾਂ ਵਿੱਚ ਕਰਦੀ ਆ ਬੇਨਤੀ ਅਰਜ਼ਾਂ ਵੀ ਸੱਚੇ ਪਾਤਸ਼ਾਹ, ਗਰੀਬਣੀ ਦੀ ਝੋਲੀ ਦੇ ਵਿੱਚ ਇੱਕ ਪੁੱਤਰ ਦੀ ਖੈਰ ਪਾ ਦਿਓ। ਜਦੋਂ ਪਾਤਸ਼ਾਹ ਨੇ ਕਿਹਾ ਵੀ ਮਾਤਾ, ਤੈਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਤੇਰੇ ਪੁੱਤਰ ਕਰਮਾਂ ਵਿੱਚ ਨਹੀਂ ਲਿਖਿਆ, ਫਿਰ ਮਾਂ ਸੁਲੱਖਣੀ ਨਿਮਰਤਾ ਦੇ ਘਰ ਵਿੱਚ ਆ ਕੇ ਹੰਝੂ ਅੱਖਾਂ ਦੇ ਵਿੱਚੋਂ ਕੇਰ ਰਹੀ ਆ, ਸੱਚੇ ਪਾਤਸ਼ਾਹ, ਆਹ ਲਓ ਕਲਮ ਦਵਾਤ, ਜੇਕਰ ਲਿਖਣ ਵੱਲਿਓਂ ਅੱਗੇ ਰਹਿ ਗਿਆ, ਹੁਣ ਲਿਖ ਦਿਓ। ਸੱਚੇ ਪਾਤਸ਼ਾਹ ਨੇ ਰਹਿਮਤ ਦੇ ਘਰ ਵਿੱਚ ਆ ਕੇ ਜਦੋਂ ਘੋੜੇ ਤੇ ਸਵਾਰ ਸੀ ਪਾਤਸ਼ਾਹ, ਉੱਤਰ ਲਿਖਣ ਲੱਗੇ ਏਕਾ, ਕੁਦਰਤੀ ਘੋੜੇ ਨੇ ਪੌੜ ਹਿਲਾਤਾ, ਘੋੜੇ ਨੇ ਪੌੜ ਹਿਲਾਤਾ, ਲਿਖਣ ਲੱਗੇ ਸੀ ਏਕਾ, ਪੈ ਗਿਆ ਸਾਤਾ। ਹੁਣ ਜਿਵੇਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਮਾਂ ਨੂੰ ਨਪੁੱਤੀ ਤੋਂ ਸਪੁੱਤੀ ਬਣਾਉਂਦੇ ਆ, ਤੇ ਮਾਤਾ ਸੁਲੱਖਣੀ ਆਪਣੇ ਸ਼ਬਦਾਂ ਦੇ ਨਾਲ ਭਾਈ ਗੁਰਦਾਸ ਜੀ ਦਾ ਤੇ ਛੇਵੇਂ ਪਾਤਸ਼ਾਹ ਦਾ ਸ਼ੁਕਰਾਨਾ ਕਰਦੀ ਆ। ਹੁਣ ਸਾਰਾ ਇਤਿਹਾਸ ਇੱਕ ਕਵਿਤਾ ਦੇ ਵਿੱਚ ਹੀ ਸਰਵਣ ਕਰੋ। ਮੇਰਾ ਸਾਥੀ ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ ਜਥੇ ਤੋਂ, ਐਉਂ ਸਰਵਣ ਕਰੋ।
ਅੱਜ ਸਤਿਗੁਰ ਛੇਵੇਂ ਪਾਤਸ਼ਾਹ ਬੈਠੇ ਸੰਗਤ ਦੇ ਵਿਚਕਾਰ, ਚੱਬੇ ਪਿੰਡ ਸੰਗਰਾਣਾ ਸਾਹਿਬ ਮੇ ਲੱਗਾ ਸਤਿਗੁਰ ਦਾ ਦਰਬਾਰ।
ਓ ਮਾਤਾ ਪਹੁੰਚੀ ਇੱਕ ਸੁਲੱਖਣੀ, ਰਹੀ ਰੋ ਰੋ ਪੁੱਪਾਂ ਮਾਰ। ਭੁੱਲੀ ਭਟਕੀ ਫਿਰਦੀ ਚਿਰਾਂ ਤੋਂ, ਅੱਜ ਮਿਲ ਗਏ ਹੈ ਨਿਰੰਕਾਰ।
ਮੈਨੂੰ ਪੁੱਤਰ ਬਖਸ਼ੋ ਪਾਤਸ਼ਾਹ, ਆ ਕੇ ਕੀਤੀ ਜਦੋਂ ਪੁਕਾਰ। ਮਾਂ ਨੇ ਦਿਲ ਚੋਂ ਕੀਤੀ ਬੇਨਤੀ, ਓ ਝੱਟ ਸੁਣ ਲਈ ਆਪ ਦਾਤਾਰ।
ਓਏ ਅੱਗੋਂ ਸਤਿਗੁਰ ਮਾਂ ਨੂੰ ਬੋਲਦੇ, ਬੋਲਦੇ, ਅੱਗੋਂ ਸਤਿਗੁਰ ਮਾਂ ਨੂੰ ਆਖਦੇ, ਉਹਦੇ ਭਾਣੇ ਵਿੱਚ ਸੰਸਾਰ, ਤੇਰੇ ਲਿਖਿਆ ਹੈ ਨੀ ਲੇਖ ਮੇ, ਤੇਰਾ ਪੁੱਤਰ ਪ੍ਰਤੀ ਪਿਆਰ।
ਮਾਂ ਤੂੰ ਬਹਿ ਕੇ ਕਰ ਲੈ ਬੰਦਗੀ, ਬੰਦਗੀ, ਬੰਦਗੀ। ਮਾਂ ਤੂੰ ਬਹਿ ਕੇ ਕਰ ਲੈ ਬੰਦਗੀ, ਲੰਘੀ ਉਮਰ ਜਵਾਨੀ ਪਾਰ। ਦੱਸੀ ਜੁਗਤ ਭਾਈ ਗੁਰਦਾਸ ਦੀ, ਓਏ ਆਈ ਹਿਰਦੇ ਵਿੱਚ ਵਿਚਾਰ।
ਓ ਸਤਿਗੁਰ ਜੀ ਮਾਤਾ ਨੂੰ ਬੋਲਦੀ, ਸਤਿਗੁਰ ਜੀ ਮਾਤਾ ਨੂੰ ਬੋਲਦੀ, ਫੜੋ ਕਾਗਜ਼ ਕਲਮ ਦਤਾਰ, ਜੇਕਰ ਅੱਗੇ ਲਿਖਣੋਂ ਰਹਿ ਗਿਆ, ਹੁਣ ਲਿਖ ਦਿਓ ਬਖਸ਼ਣਹਾਰ।
ਭੋਲੀ ਮਾਂ ਦੇ ਪ੍ਰੇਮ ਮੇ ਗੁਰੂ ਬਖਸ਼ ਰਹੇ ਸਤਿਕਾਰ। ਏਕੇ ਦੀ ਥਾਂ ਸਾਤਾ ਲਿਖ ਦਿੱਤਾ, ਉਹ ਕਿਹਾ ਭਲੀ ਕਰੂ ਕਰਤਾਰ।
ਓ ਮਾਤਾ ਭਾਗ ਲੱਗਣ ਤੇਰੀ ਕੁੱਖ ਨੂੰ, ਤੇਰਾ ਸੁਖੀ ਵਸੇ ਸੰਸਾਰ। ਗੁਰੂ ਨਾਨਕ ਦੇ ਦਰਬਾਰ ਚੋਂ ਸਦਾ ਖੁਸ਼ੀਆਂ ਮਿਲਣ ਅਪਾਰ।
ਮਾਂ ਤੋਂ ਖੁਸ਼ੀ ਚੱਲੀ ਨਾ ਜਾਮਦੀ, ਜਾਮਦੀ, ਜਾਮਦੀ। ਓਏ ਮਾਂ ਤੋਂ ਖੁਸ਼ੀ ਚੱਲੀ ਨਾ ਜਾਮਦੀ, ਓਏ ਲੱਖਾ ਕਰਦੀ ਸ਼ੁਕਰ ਗੁਜ਼ਾਰ। ਧੰਨ ਹੋ ਮੀਰੀ ਪੀਰੀ ਵਾਲਿਓ, ਤੁਸੀਂ ਦਿੱਤਾ ਕਾਜ ਸਵਾਰ।
ਓ ਲਿਖ ਤੂੰ ਪੰਮੇ ਲੋਪੋ ਵਾਲਿਆ, ਵਾਲਿਆ, ਲਿਖ ਤੂੰ ਪੰਮੇ ਲੋਪੋ ਵਾਲਿਆ, ਧੰਨ ਪੀਰ ਛੇਵੇਂ ਅਵਤਾਰ। ਬਾਰ ਪਾਲਾ ਦੀਵਾਨਾ ਗਾਵਦੇ, ਰੱਬ ਸਭ ਦਾ ਪਾਲਣਹਾਰ। ਬਾਰ ਪਾਲਾ ਦੀਵਾਨਾ ਗਾਵਦੇ, ਰੱਬ ਸਭ ਦਾ ਪਾਲਣਹਾਰ।
ਬਹੁਤ ਧੰਨਵਾਦ ਸਾਰੀਆਂ ਗੁਰਸੰਗਤਾਂ। ਸਾਡੇ ਸਤਿਕਾਰਯੋਗ ਵੀਰ ਹਰਪ੍ਰੀਤ ਸਿੰਘ ਮੀਰੀ ਪੀਰੀ ਆਟੋਮੋਬਾਈਲ, ਬਰੈਂਪਟਨ ਕੈਨੇਡਾ ਨਿਵਾਸੀ, ਸਮੁੱਚੇ ਪਰਿਵਾਰ ਵੱਲੋਂ 500 ਰੁਪਏ ਭੇਜਿਆ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਨਿਰਭੈ ਸਿੰਘ ਤੇ ਰਾਜੂ ਸਿੰਘ ਖੇਤਾਂ ਵਾਲੀਆਂ ਗੁਰਸੰਗਤਾਂ ਵੱਲੋਂ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ। ਸਾਡੇ ਸਤਿਕਾਰਯੋਗ ਮੈਂਬਰ ਸ਼ਿੰਗਾਰਾ ਸਿੰਘ ਜੀ ਤੇ ਮੈਂਬਰ ਮਲਕੀਤ ਸਿੰਘ ਜੀ, ਰਵਿਦਾਸ ਕਮੇਟੀ, ਸਮੁੱਚੀ ਕਮੇਟੀ ਵੱਲੋਂ ਬਹੁਤ ਸਾਰਾ ਸਤਿਕਾਰ। ਬਾਬਾ ਭਾਈ ਸੁਖਰਾਮ ਜੀ ਤੇ ਇਹਨਾਂ ਦੀ ਸਾਰੀ ਮੈਨੇਜਮੈਂਟ ਕਮੇਟੀ ਵੱਲੋਂ ਜਥੇ ਦਾ ਬਹੁਤ ਸਾਰਾ ਸਤਿਕਾਰ। ਤੇ ਸਾਡੇ ਸਤਿਕਾਰਯੋਗ ਸਰਪੰਚ ਡਾਂਗੀਆਂ ਔਰ ਗੁਰਪ੍ਰੀਤ ਸਿੰਘ ਅਤੇ ਸਮੁੱਚੀਆਂ ਗੁਰਸੰਗਤਾਂ ਵੱਲੋਂ, ਡਾਂਗੀਆਂ ਦੀਆਂ ਗੁਰਸੰਗਤਾਂ ਵੱਲੋਂ ਅਥਾਹ ਪਿਆਰ ਭੇਜਿਆ ਗਿਆ। ਧੰਨਵਾਦ ਕਰਦੇ ਹਾਂ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ, ਜੇ ਕੋਈ ਸ਼ਬਦ ਪਿਆਰੇ ਅਧੂਰਾ ਬੋਲਿਆ ਗਿਆ ਹੋਵੇ ਸਾਰੇ ਦਿਨ ਦੇ ਵਿੱਚ, ਸਾਰੀਆਂ ਗੁਰਸੰਗਤਾਂ ਤੋਂ ਹਰ ਸਮਾਂ ਮੇਰੀ ਮਾਫੀ ਮੰਗਦੇ ਹਾਂ, ਕਿਉਂਕਿ ਚੰਮ ਦੀਆਂ ਜੀਭਾਂ, ਸਤਿਗੁਰਾਂ ਦਾ ਇਤਿਹਾਸ ਸਾਰਾ ਬੜਾ ਉੱਚਾ ਸੁੱਚਾ ਏ। ਆਪ ਗੁਰਸੰਗਤਾਂ ਸੋਝੀਆਂ ਹੋਈਆਂ, ਲੋਪੋ ਵਾਲੇ ਦੀ ਇੰਨੀ ਕੁ ਹਾਜ਼ਰੀ ਕਰੋ ਪ੍ਰਵਾਨ। ਸਾਰੀ ਮੈਨੇਜਮੈਂਟ ਕਮੇਟੀ ਦਾ ਤਹਿ ਦਿਲੋਂ, ਜਥੇ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਸਭ ਨੂੰ ਜੀ ਆਇਆਂ ਕਹਿੰਦੇ ਆ, ਜਿਨ੍ਹਾਂ ਨੇ ਸਾਰੀਆਂ ਗੁਰਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰੀਆਂ। ਬਹੁਤ ਧੰਨਵਾਦ ਸਾਰੇ ਸੇਵਾਦਾਰਾਂ ਦਾ, ਸਾਰੀਆਂ ਗੁਰਸੰਗਤਾਂ ਦਾ। ਸਾਡੀ ਲੋਪੋ ਵਾਲੇ ਜਥੇ ਦੀ ਇੰਨੀ ਕੁ ਹਾਜ਼ਰੀ ਕਰੋ ਪ੍ਰਵਾਨ। ਆਉਣ ਵਾਲੇ ਜਥਾ ਕਰੀਏ ਸਤਿਕਾਰ। ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ।